ਸਰਦਾਰ ਡੱਲੇਵਾਲ ਸਾਹਿਬ ਨੇ ਮਰਨ ਵਰਤ ਸ਼ੁਰੂ ਕੀਤਾ ਸੀਗਾ, ਉਹ ਹਾਲਾਤ ਇਹੋ ਜਿਹੇ ਨੇ, ਅਚਾਨਕ ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ। ਤਾਂ ਇਹ ਅਸੀਂ ਸਾਰੇ ਵਿਚਾਰ ਚਰਚਾ ਇਸ ਵਕਤ ਬੈਠ ਕੇ ਕਰ ਰਹੇ ਸੀ, ਤੋ ਰਸਤਾ ਤਾਂ ਦਿਸ ਨਹੀਂ ਰਿਹਾ ਕਿ ਸਰਕਾਰਾਂ ਇੰਨੀਆਂ ਬੋਲੀਆਂ ਨੇ, ਪਰ ਡੱਲੇਵਾਲ ਸਾਹਿਬ ਨੇ ਜਿਹੜੀ ਆਪਦੀ ਸੋਚ, ਆਪਦੇ ਵਿਚਾਰ ਹੈ, ਪੂਰੀ ਦੁਨੀਆ ਤੱਕ ਲੈ ਕੇ ਗਏ ਨੇ। ਅੱਜ ਬੱਚਾ ਬੱਚਾ ਡੱਲੇਵਾਲ ਸਾਹਿਬ ਦੀ ਹਮਾਇਤ ਤੇ ਹੈ। ਜਿਵੇਂ ਆਪਾਂ ਰਾਤ ਵੀ ਗੱਲ ਕੀਤੀ ਸੀ, ਅਮਰੀਕਾ ਦੇ ਵਿੱਚ, ਆਸਟ੍ਰੇਲੀਆ, ਕੈਨੇਡਾ ਦੇ ਵਿੱਚ ਇਸ ਮਰਨ ਵਰਤ ਦੇ ਹਮਾਇਤ ਤੇ ਲੋਕ ਭੁੱਖ ਹੜਤਾਲ ਤੇ ਬੈਠਦੇ ਆ। ਤਾਂ ਰਾਤ ਵੀ ਇਹਨਾਂ ਦੀ ਜਿਹੜੇ ਜਦੋਂ ਹਾਲਾਤ ਸਿਹਤ ਵਿਗੜੀ ਹੈ ਤੇ ਸਵੇਰ ਉਹਨਾਂ ਦੇ ਬਿਆਨ ਆਉਣੇ ਸ਼ੁਰੂ ਹੋਏ ਆ ਵੀ ਅਸੀਂ ਡੱਲੇਵਾਲ ਸਾਹਿਬ ਦੇ ਨਾਲ ਆ, ਸਾਨੂੰ ਕੋਈ ਪ੍ਰੋਗਰਾਮ ਦਿਓ। ਤਾਂ ਪਤਾ ਨਹੀਂ ਕਿਉਂ ਕੱਲੀ ਸਰਕਾਰ, ਜੇ ਬਾਹਰਲੇ ਦੇਸ਼ਾਂ ਦੇ ਵਿੱਚ ਕੋਈ ਇਨਸਾਨ ਆਪਦੇ ਮੋਢੇ ਤੇ ਕਾਲੀ ਪੱਟੀ ਬੰਨ੍ਹ ਕੇ ਰੋਸ ਜ਼ਾਹਰ ਕਰਦਾ ਤਾਂ ਉੱਥੋਂ ਦੀਆਂ ਸਰਕਾਰਾਂ ਪੁੱਛਦੀਆਂ ਨੇ ਵੀ ਇਹਨੇ ਕਾਲੀ ਪੱਟੀ ਮੋਢੇ ਤੇ ਕਿਉਂ ਬੰਨ੍ਹੀ ਹੈ।
ਭਰਾਵਾ ਸਟੈਂਡ ਪਿੱਛੇ।
ਤੇ ਇੱਥੇ ਸਾਡੇ ਦੇਸ਼ ਦੇ ਵਿੱਚ ਜਿਹੜੇ ਕਹਿੰਦੇ ਲੋਕਤੰਤਰ ਹੈ, ਲੋਕਾਂ ਨੂੰ ਆਪਦੀ ਹੱਕ ਮੰਗ ਮਨਾਉਣ ਦਾ ਹੱਕ ਹੈ, ਆਪਦੀ ਆਵਾਜ਼ ਰੱਖਣ ਦਾ ਹੱਕ ਹੈ, ਡੱਲੇਵਾਲ ਸਾਹਿਬ 43ਵੇਂ ਦਿਨ ਮਰਨ ਵਰਤ ਤੇ ਹੈ। ਤਾਂ ਸਾਡੇ ਪਾਰਲੀਮੈਂਟ ਦੇ ਸਾਰੇ ਐਮਪੀ, ਰਾਜ ਸਭਾ ਦੇ ਐਮਪੀ, ਜਿਹੜੇ ਸਾਡੇ ਹੀ ਟੈਕਸਾਂ ਤੋਂ ਤਨਖਾਹਾਂ ਲੈ ਰਹੇ ਨੇ, ਜਿਹਨੂੰ ਉਸ ਕੁਰਸੀ ਤੇ ਪਹੁੰਚਾਉਣ ਵਾਲੇ ਆ, ਸਾਡੀਆਂ ਭੈਣਾਂ ਮਾਵਾਂ 80-80 ਸਾਲ ਦੀਆਂ ਸੜਕ ਤੇ ਪੈ ਰਹੀਆਂ ਨੇ, ਤਾਂ ਉਹਨਾਂ ਕੋਲੇ ਇੱਕ ਟਾਈਮ ਨਹੀਂ ਕਿਸਾਨਾਂ ਦੀਆਂ ਮੰਗਾਂ ਨੂੰ ਲਾਗੂ ਕਰਨ ਵਾਸਤੇ। ਤਾਂ ਜਿਹੜੇ ਲੋਕ ਇਹ ਕਹਿ ਰਹੇ ਹੁੰਦੇ ਸੀ ਬਈ ਤੁਸੀਂ ਕਦੇ ਸਾਡਾ ਘਿਰਾਓ ਕਰ ਲੈਂਦੇ ਹੋ, ਕਦੇ ਸੜਕਾਂ ਰੋਕ ਲੈਂਦੇ ਹੋ, ਸਾਨੂੰ ਬੰਧਕ ਬਣਾ ਲੈਂਦੇ ਹੋ, ਤਾਂ ਤੁਹਾਡੀ ਲੜਾਈ ਦਾ ਢੰਗ ਤਰੀਕਾ ਠੀਕ ਨਹੀਂ। ਪਰ ਡੱਲੇਵਾਲ ਸਾਹਿਬ ਦੀ ਜਿਹੜੀ ਲੜਾਈ ਤੇ ਡੱਲੇਵਾਲ ਸਾਹਿਬ ਦੀ ਜਿਹੜੀ ਸੋਚ ਪੰਜਾਬ ਦੀ ਉਦਾਹਰਨ ਸਾਹਮਣੇ ਪਈ ਹੈ। ਇਹੀ ਲੋਕ ਸਾਡੇ 2 ਮਹੀਨੇ ਪਹਿਲਾਂ ਜਥੇਬੰਦੀਆਂ ਤੇ ਕੀ ਨਜ਼ਰਾ ਸੀ ਉਹਨਾਂ ਦਾ, ਨਿੰਦ ਰਹੇ ਸੀ, ਬੋਲ ਰਹੇ ਸੀ, ਪਰ ਡੱਲੇਵਾਲ ਸਾਹਿਬ ਨੇ ਉਹ ਸਾਰਾ ਕੁਝ ਜਿਹੜਾ ਸਾਡੇ ਆਗੂਆਂ ਤੇ ਸਵਾਲ ਉੱਠਦੇ ਹੁੰਦੇ ਸੀ ਬਈ ਆਗੂਆਂ ਤੇ ਵਿਸ਼ਵਾਸ ਨਹੀਂ ਰਿਹਾ, ਅੱਜ ਪੂਰੇ ਦੁਨੀਆ ਦੇ ਵਿੱਚ ਸਰਦਾਰ jagjit singh dallewal ਨੇ ਵਿਸ਼ਵਾਸ ਲੋਕਾਂ ਦਾ ਜਿੱਤਿਆ, ਮਨ ਜਿੱਤਿਆ। ਤੇ ਉਹੀ ਪੰਜਾਬ ਜਿਹੜਾ ਸਾਨੂੰ ਇਹ ਕਹਿੰਦਾ ਸੀ ਵੀ ਕਿਉਂ ਸੜਕਾਂ ਤੇ ਬਹਿ ਗਏ, ਤੇ ਅੱਜ ਖੁਦ ਪੰਜਾਬ ਸਾਡੀਆਂ ਹਮਾਇਤ ਵਿੱਚ ਆਪ ਸੜਕਾਂ ਤੇ ਬੈਠਾ। ਇਹ ਹੈ ਲੀਡਰ ਦੀ ਸੋਚ, ਲੀਡਰ ਦੀ ਸਮਝ। ਅੱਜ ਕੋਈ ਅਸੀਂ ਘਿਰਾਓ ਨਹੀਂ ਕਰਿਆ, ਅੱਜ ਕੋਈ ਰੋਡ ਨਹੀਂ ਰੋਕਿਆ, ਅੱਜ ਕੋਈ ਧਰਨਾ ਨਹੀਂ ਦਿੱਤਾ। ਅੱਜ ਸਿਰਫ ਡੱਲੇਵਾਲ ਸਾਹਿਬ ਇੱਕ ਟਰਾਲੀ ਦੇ ਵਿੱਚ ਨੇ। ਟਰਾਲੀ ਦੇ ਵਿੱਚ 43 ਦਿਨ ਬੈਠ ਕੇ ਜੋ ਤਕਲੀਫ ਝੱਲ ਰਿਹਾ ਹੈ ਪੂਰੀ ਦੁਨੀਆ ਲਈ, ਉਹ ਸਾਹਮਣੇ ਹੈ, ਪਰ ਸਾਡੇ ਪ੍ਰਧਾਨ ਮੰਤਰੀ ਅਮਿਤ ਸ਼ਾਹ ਇਹਨਾਂ ਨੂੰ ਚੱਕਣ ਦੀਆਂ, ਲੋਕਾਂ ਨੂੰ ਕੁੱਟਣ ਦੀਆਂ ਵਿਉਂਤਾਂ ਤਾਂ ਬਣਾ ਰਹੇ ਨੇ, ਪਰ ਜਿਹੜੀ ਐਮਐਸਪੀ ਗਰੰਟੀ ਕਾਨੂੰਨ ਦੀ ਖਾਤਰ ਇੱਥੇ ਬੈਠੇ ਆ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਉਹਦੀ ਕਮੇਟੀ ਵੀ ਆ ਗਈ, ਕਮੇਟੀ ਨੇ ਰਿਪੋਰਟ ਵੀ ਕਰਤੀ ਕਿ ਕਿਸਾਨਾਂ ਨੂੰ ਐਮਐਸਪੀ ਮਿਲਣਾ ਚਾਹੀਦਾ ਹੈ, ਪਰ ਉਹ ਮੰਗਾਂ ਦੇਣ ਦੀ ਬਜਾਏ ਹਾਲਾਤ ਕਿੱਧਰ ਨੂੰ ਜਾ ਰਹੇ ਨੇ, ਸਰਕਾਰ ਸੋਚ ਲੇ, ਕੰਧ ਤੇ ਜਿਵੇਂ ਕਹਿੰਦੇ ਲਿਖਿਆ ਪੜ੍ਹ ਲੇ, ਪਰ ਹਾਲਾਤ ਦੇਸ਼ ਦੇ ਇਹ ਨਹੀਂ ਰਹਿਣਗੇ। ਹਾਲਾਤ ਜਦੋਂ ਵਿਗੜਨਗੇ, ਹਾਲਾਤ ਇਹੋ ਜਿਹੇ ਬਣਨਗੇ, ਉਹਦੇ ਦੋਸ਼ੀ ਕੌਣ ਹੋਊਗਾ? ਪੰਜਾਬ ਸਰਕਾਰ, ਕੇਂਦਰ ਸਰਕਾਰ ਬਚ ਨਹੀਂ ਸਕਦੀ ਇਸ ਸਥਿਤੀ ਤੋਂ। ਤਾਂ ਉਹ ਤੇ ਅਸੀਂ ਸਾਰਾ ਪਰਿਵਾਰ ਹੁਣ ਇੱਥੇ ਬੈਠ ਕੇ ਸਟੇਜ ਸਮਾਪਤ ਕਰਨ ਤੋਂ ਬਾਅਦ ਆ ਸਾਡੀਆਂ ਭੈਣਾਂ, ਮਾਵਾਂ, ਨੌਜਵਾਨ, ਸਾਡੇ ਆਗੂ ਸਾਰੇ ਬੈਠੇ ਆ, ਇਸ ਤੇ ਵਿਚਾਰ ਕਰ ਰਹੇ ਆ ਕਿ ਆਪਾਂ ਕੀ ਕਰੀਏ। ਬਹੁਤਿਆਂ ਕੋਲੋਂ ਕੁਛ ਆ ਰਿਹਾ ਵੀ ਆਪਾਂ ਇਹ ਕਰੀਏ, ਇਹ ਕਰੀਏ। ਇਹ ਸਾਰੀ ਡੂੰਘੀ ਵਿਚਾਰ ਚਰਚਾ ਬੈਠ ਕੇ ਕਰ ਰਹੇ ਆ ਬਈ ਇਹਦਾ ਅਸਰ ਕਿਵੇਂ ਪਵੇ ਸਰਕਾਰ ਤੇ। ਉਹ ਤਾਂ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਡੱਲੇਵਾਲ ਸਾਹਿਬ ਨੇ ਅਸਰ ਛੱਡਿਆ, ਅਸਰ ਪਾਇਆ, ਉਹਦੀ ਸੁਰੱਖਿਆ ਦਾ ਘੇਰਾ ਕਿਵੇਂ ਮਜ਼ਬੂਤ ਕਰਨਾ ਹੈ। ਤਾਂ ਜਦੋਂ ਹਾਲਾਤ ਸਿਹਤ ਵਿਗੜਦੀ ਹੈ ਤੇ ਸਰਕਾਰ ਹਮਲਾ ਕਰਦੀ ਹੁੰਦੀ ਹੈ, ਚੱਕਣ ਦੀ ਵਿਉਂਤਬੰਦੀ ਬਣਾਉਂਦੀ ਹੁੰਦੀ ਹੈ, ਤਾਂ ਉਹ ਸਾਰਾ ਕੁਝ ਗ੍ਰਹਿ ਵਿਭਾਗ ਕੀ ਕਰ ਸਕਦਾ, ਪੰਜਾਬ ਸਰਕਾਰ ਕੀ ਕਰ ਸਕਦੀ ਹੈ, ਕੇਂਦਰ ਵਾਲੇ ਕੀ ਕਰ ਸਕਦੇ ਆ, ਇਹ ਤੇ ਸਾਡੀ ਖੁੱਲ੍ਹ ਕੇ ਚਰਚਾ ਹੋਈ ਹੈ। ਤਾਂ ਸਾਰੇ ਵਰਕਰ, ਖਾਸ ਕਰਕੇ ਸਾਡੀਆਂ ਭੈਣਾਂ, ਇਸ ਗੱਲ ਤੋਂ ਚਿੰਤਤ ਨੇ ਕਿ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਬਹੁਤਿਆਂ ਦੀ ਤਾਂ ਸੋਚ ਇਹ ਹੈ ਵੀ ਸਾਡੇ ਕੋਲੇ ਕੁਝ ਰਹਿਣੇ ਨਹੀਂ, ਫਿਰ ਆਪਾਂ ਹੁਣੇ ਕਰੀਏ ਜੋ ਸਖਤ ਐਕਸ਼ਨ ਕਰੀਏ। ਕੱਲ੍ਹ ਨੂੰ ਅਸੀਂ ਕੱਲ੍ਹ ਦਾ ਅਖੰਡ ਪਾਠ ਪ੍ਰਕਾਸ਼ ਕਰਵਾਇਆ ਹੋਇਆ ਨਾਲ ਹੀ ਆਪਣੇ, ਕੱਲ੍ਹ ਨੂੰ ਭੋਗ ਪਾਏ ਜਾਣਗੇ। ਲਾਜ਼ਮੀ ਕੋਈ ਇਹਨਾਂ ਦੀ ਰਾਏ ਹੈ ਬਈ ਸਖਤ ਤੋਂ ਸਖਤ ਫੈਸਲਾ ਲਓ। ਜਿਹੜੀ ਡੱਲੇਵਾਲ ਸਾਹਿਬ ਨੇ ਕਦਮ ਚੁੱਕਿਆ, ਕਦੇ ਉਹ ਕਦਮ ਹੌਲਾ ਨਾ ਪੈ ਜੇ। ਤੇ ਜੇ ਡੱਲੇਵਾਲ ਦੇ ਮਰਨ ਨਾਲ ਜੇ ਸਰਕਾਰ ਦਾ ਘਰ ਪੂਰਾ ਨਹੀਂ ਹੁੰਦਾ, ਸਾਰੇ ਮਰਨ ਲਈ ਬੈਠੇ ਨੇ, ਤਿਆਰ ਬੈਠੇ ਨੇ, ਪਰ ਸਰਕਾਰ ਸੋਚ ਲੇ। ਇਹ ਤੇ ਸਾਰੀ ਜਿਹੜੀ ਸਾਡੀ ਵਿਚਾਰ ਚਰਚਾ ਹੋਈ ਹੈ, ਅਸੀਂ ਖੁੱਲ੍ਹ ਕੇ ਸਾਰਿਆਂ ਨੇ ਵਿਚਾਰ ਕੀਤੇ ਹੈ ਕਿ ਕੱਲ੍ਹ ਨੂੰ ਜਦੋਂ ਅਖੰਡ ਪਾਠ ਪ੍ਰਕਾਸ਼ ਦੇ ਭੋਗ ਪਾਏ ਜਾਣਗੇ, ਭੋਗ ਤੋਂ ਬਾਅਦ ਲਾਜ਼ਮੀ ਇਹ ਸਰਕਾਰ ਦੇ ਖਿਲਾਫ ਕੋਈ ਸਖਤ ਤੋਂ ਸਖਤ ਐਕਸ਼ਨ ਦਾ ਐਲਾਨ ਕਰਾਂਗੇ, ਜਿਹੜਾ ਫੌਰੀ ਸਰਕਾਰ ਲਈ ਗਲੇ ਦੀ ਹੱਡੀ ਬਣੂਗਾ। ਤਾਂ ਮੈਂ ਕਹਿੰਦਾ ਵੀ ਸਮਾਂ ਹੈ, ਜਿਵੇਂ ਕੱਲ੍ਹ ਕਮੇਟੀ ਇੱਥੇ ਆਈ ਆ, 42 ਦਿਨਾਂ ਤੋਂ ਕਮੇਟੀ ਆਈ ਹੈ ਇੱਥੇ, ਜਿਹੜੀ ਕਹਿੰਦੇ ਵੀ ਕਿਸਾਨਾਂ ਲਈ ਬਣਾਈ ਹੈ, ਕਿਸਾਨਾਂ ਦੇ ਮਸਲੇ ਹੱਲ ਕਰਨ ਲਈ ਬਣਾਈ ਹੈ। ਪਰ ਫੇਰ ਵੀ ਅਸੀਂ ਕਿਹਾ ਦੇਰ ਆਏ ਦਰੁਸਤ ਆਏ, ਆਏ ਤਾਂ ਸਹੀ, ਫੇਰ ਵੀ ਉਹਨਾਂ ਦਾ ਅਸੀਂ ਧੰਨਵਾਦ ਕੀਤਾ ਵੀ ਠੀਕ ਹੈ। ਪਰ ਕਮੇਟੀ ਨੇ ਹੁਣ ਤੱਕ ਕਰਿਆ ਕੀ? ਇਹ ਸਾਡੇ ਪ੍ਰੈਸ ਵਾਲਿਆਂ ਨੇ, ਵੀਰਾਂ ਨੇ, ਸਾਰਿਆਂ ਨੇ ਸਵਾਲ ਵੀ ਪੁੱਛੇ। ਮੈਨੂੰ ਲੱਗਦਾ ਸੀ ਕਿ ਉਹਨਾਂ ਤਸੱਲੀ ਬਖਸ਼ ਜਵਾਬ ਉਹਨਾਂ ਤੋਂ ਨਹੀਂ ਮਿਲਿਆ। ਅਸਲ ਦੇ ਵਿੱਚ ਗਰਾਊਂਡ ਲੈਵਲ ਤੇ ਕਿਸਾਨਾਂ ਦੇ ਮਸਲਿਆਂ ਤੇ ਉਹਨਾਂ ਨੇ ਵਿਚਾਰ ਚਰਚਾ ਖੁੱਲ੍ਹ ਕੇ ਕੀਤੀ ਨਹੀਂ। ਜੇ ਕੀਤੀ ਹੁੰਦੀ ਤਾਂ ਉਹ ਕੱਲੇ ਕੱਲੇ ਵੀ ਉਹ ਕਮੇਟੀ ਮੈਂਬਰ ਆ ਜਿਹੜੇ ਉਹ ਦੱਸ ਦਿੰਦੇ। ਤਾਂ ਐਵੇਂ ਜ਼ਿਕਰੀ ਜਿਹੜੀ ਸਾਡੀ ਕਮੇਟੀ ਹੈ, ਜਿਹਦਾ ਚਰਨਜੀਤ ਚੰਨੀ ਚੇਅਰਮੈਨ ਹੈ, ਉਹ ਕਮੇਟੀ ਵੀ ਪਾਰਲੀਮੈਂਟ ਦੇ ਵਿੱਚ ਗਈ, ਉਹਦੀ ਰਿਪੋਰਟ ਤੇ ਵੀ ਕੋਈ ਐਮਪੀ ਬੋਲਣ ਨੂੰ ਤਿਆਰ ਨਹੀਂ। ਇਹ ਸਾਰੀਆਂ ਸਥਿਤੀਆਂ ਦੇ ਵਿੱਚੋਂ ਜਿਹੇ ਜਿਹੇ ਹਾਲਾਤ ਬਣਨੇ ਆ, ਜਿਹੇ ਜਿਹੇ ਹਾਲਾਤ ਸਰਕਾਰ ਬਣਾ ਰਹੀ ਹੈ, ਤਾਂ ਡੱਲੇਵਾਲ ਸਾਹਿਬ ਵੀ ਇਸ ਗੱਲ ਤੇ ਦ੍ਰਿੜ ਹੈ ਪੂਰੇ ਕਿ ਮੇਰੇ ਨੇੜੇ ਕੋਈ ਵੀ ਜਿਹੜਾ ਡਾਕਟਰ ਹੈ ਸਰਕਾਰੀ ਜਾਂ ਜਿਹੜੀ ਪੁਲਿਸ ਹੈ ਨਹੀਂ ਆਉਣੀ ਚਾਹੀਦੀ। ਮੇਰੀ ਆਸ ਕਿਤੇ ਹੈ? ਪਰਮਾਤਮਾ ਤੇ। ਪਰਮਾਤਮਾ ਜੋ ਚਾਹੇ ਚੰਗਾ ਕਰਨਾ ਕਿ ਮਾੜਾ ਕਰਨਾ ਹੈ, ਇਹ ਹੁਣ ਪਰਮਾਤਮਾ ਦੇ ਹੱਥ ਹੈ। ਤੇ ਪਰਮਾਤਮਾ ਦੇ ਜਿਹੜੀ ਹੱਥ ਹੈ ਤੇ ਜਿਹੜੇ ਲੱਖਾਂ ਲੋਕ ਡੱਲੇਵਾਲ ਸਾਹਿਬ ਲਈ ਅਰਦਾਸਾਂ ਕਰ ਰਹੇ ਨੇ, ਤਾਂ ਮੈਨੂੰ ਲੱਗਦਾ ਕਿ ਪਰਮਾਤਮਾ ਮਿਹਰ ਕਰੂਗਾ, ਉਹਨਾਂ ਦੀ ਲੰਮੀ ਉਮਰ ਕਰੂਗਾ। ਤਾਂ ਜਿਹੜੀ ਸਥਿਤੀ ਦੇ ਵਿੱਚ ਡੱਲੇਵਾਲ ਸਾਹਿਬ ਅੱਜ ਹੈਗੇ, ਉਹ ਨਾ ਪਾਸਾ ਲੈ ਸਕਦੇ ਨੇ ਨਾ ਬੈਠ ਸਕਦੇ ਆ। ਪਰ ਉਹਨਾਂ ਦਾ ਇੱਕ ਇਰਾਦਾ ਸੀਗਾ 4 ਜਨਵਰੀ ਨੂੰ ਕਿ ਮੈਨੂੰ ਵੱਡੇ ਇਕੱਠ 'ਚ ਲੈ ਕੇ ਜਾਓ, ਮੈਂ ਜਾਊਂਗਾ ਲਾਜ਼ਮੀ। ਜਿਹੜੇ ਉਹ ਇਕੱਠ ਤੇ ਗਏ, ਇਸ ਟਰਾਲੀ ਦੇ ਵਿੱਚ ਹੀ ਸੀਗੇ, ਉਹਦੇ ਦੀ ਜਿਹੜੀ ਸਿਹਤ ਹੈ ਵਿਗੜਨੀ ਸ਼ੁਰੂ ਹੋਈ ਹੈ, ਨੁਕਸਾਨ ਹੋਣਾ ਸ਼ੁਰੂ ਹੋਇਆ। ਪਰ ਫਿਰ ਵੀ ਉਹ ਕਹਿੰਦੇ ਕੋਈ ਨਹੀਂ, ਮੈਂ ਜਿੰਨਿਆਂ ਲੋਕਾਂ ਦੇ ਮੈਂ ਦਰਸ਼ਨ ਕਰਨੇ ਸੀ, ਪਰ ਬਹੁਤੇ ਲੋਕ ਫਿਰ ਦਰਸ਼ਨ ਕਰ ਨਹੀਂ ਸਕਿਆ, ਰਾਹਾਂ ਚੋਂ ਮੁੜਿਆ, ਇਕੱਠ ਬਹੁਤ ਜ਼ਿਆਦਾ ਸੀਗਾ। ਉਹ ਸਾਰਿਆਂ ਤੇ ਅਸੀਂ ਤਾਂ ਮੈਸੇਜ ਲੋਕਾਂ ਨੂੰ ਇਹੀ ਦੇਣਾ ਚਾਹੁੰਦੇ ਆ ਕਿ ਭਰਾਵੋ, ਹੁਣ ਉਹ ਆਗੂ ਬੈਠਾ ਜਿਹੜੇ ਆਗੂਆਂ ਤੇ ਤੁਸੀਂ ਉਂਗਲਾਂ ਚੁੱਕਦੇ ਰਹੇ ਹੋ ਬਈ ਆਗੂ ਲੜਦੇ ਨਹੀਂ, ਆਗੂ ਮਰਦੇ ਨਹੀਂ, ਆਗੂ ਸਹੀ ਨਹੀਂ, ਆਗੂ ਵਿਕ ਜਾਂਦੇ ਆ। ਉਹ ਸਾਰੀਆਂ ਹੱਦਾਂ ਡੱਲੇਵਾਲ ਸਾਹਿਬ ਪਾਰ ਕਰ ਚੁੱਕਾ ਹੈ। ਅੱਜ ਆਪ ਖੁਦ ਟਰਾਲੀਆਂ ਚੋਂ ਨਹੀਂ, ਅੱਜ ਘਰਾਂ ਚੋਂ ਨਿਕਲ ਕੇ ਆਉਣ ਦੀ ਲੋੜ ਹੈ। ਅੱਜ ਬੱਚਾ ਬੱਚਾ, ਜਿਵੇਂ ਤੁਸੀਂ 4 ਜਨਵਰੀ ਨੂੰ ਆਏ ਹੋ, ਅੱਜ ਖਨੌਰੀ ਪਹੁੰਚ ਕੇ ਤਾਂ ਲੱਖਾਂ ਦੀ ਭੀੜ ਕਰਕੇ ਤਾਂ ਲਾਜ਼ਮੀ ਸੋਚਾਂਗੇ ਕਿ ਹੁਣ ਡੱਲੇਵਾਲ ਕੱਲਾ ਨਹੀਂਗਾ, ਡੱਲੇਵਾਲ ਦੇ ਨਾਲ ਪਰਿਵਾਰ ਬਹੁਤ ਵੱਡਾ ਹੈ।
ਤਾਂ ਇਸ ਕਰਕੇ ਜੇ ਆਪਾਂ ਕੋਈ ਪਿੰਡ ਹਜੇ ਵੀ ਗਏ, ਇੱਥੇ ਮੋਰਚੇ 'ਚ ਨਹੀਂ ਆਇਆ, ਨਹੀਂ ਪਹੁੰਚਿਆ, ਉਹਨਾਂ ਨੂੰ ਬੇਨਤੀ ਹੈ ਕਿ ਟਰੈਕਟਰ ਟਰਾਲੀ ਲੈ ਕੇ, ਜਿਵੇਂ ਅੱਜ ਵੀ ਸਾਡੇ ਸੈਂਕੜੇ ਟਰੈਕਟਰ ਟਰਾਲੀਆਂ ਰੋਜ਼ ਨਵੀਆਂ ਆ ਰਹੀਆਂ ਨੇ ਮੋਰਚੇ, ਲੰਗਰ ਵੀ ਲੈ ਕੇ ਆ ਰਹੇ ਨੇ, ਤਾਂ ਹਜੇ ਵੀ ਜਿਹੜੇ ਪਿੰਡ ਇਸ ਮੋਰਚੇ ਤੋਂ ਹਾਜ਼ਰੀ ਨਹੀਂ ਲਵਾਈ, ਉਹਨਾਂ ਨੂੰ ਬੇਨਤੀ ਹੈ ਪੰਚਾਇਤਾਂ ਨੂੰ, ਜਿੱਥੇ ਵੀ ਸਾਡੀ ਦੋਨੇ ਫੋਰਮਾਂ ਦੀ ਜਥੇਬੰਦੀ ਨਹੀਂ ਹੈ ਜਾਂ ਕਿਸੇ ਦੀ ਕਿਸਾਨ ਜਥੇਬੰਦੀ ਦੀ ਚੋਣ ਨਹੀਂ ਹੋਈ, ਉਸ ਨਗਰ ਨੂੰ ਬੇਨਤੀ ਹੈ ਕਿ ਤੁਸੀਂ ਪਿੰਡ ਦਾ ਇਕੱਠ ਕਰਕੇ ਟਰੈਕਟਰ ਟਰਾਲੀ ਲਾਜ਼ਮੀ ਖਨੌਰੀ ਪਹੁੰਚੋ। ਅੱਜ ਜਿਹੜੀ ਸਥਿਤੀ ਦੇ ਵਿੱਚ ਆਪਾਂ ਜਿਹੜੀ ਚ ਲੰਘ ਰਹੇ ਹਾਂ, ਤਾਂ ਇਸ ਗੱਲ ਤੋਂ ਪਿੱਛੇ ਨਾ ਬੈਠੇ ਪਛਤਾਈ ਜਾਈਏ। ਆਮ ਆਪਣੀ ਕਹਾਵਤ ਬਣੀ ਹੈ ਵੀ ਬੰਦਾ ਤਾਂ ਚੰਗਾ ਸੀਗਾ, ਪਰ ਜਿਉਂਦਿਆਂ ਦੀ ਕਦਰ ਪਾਈਏ। ਤਾਂ ਉਹ ਹਾਲਾਤ ਦੇ ਵਿੱਚ ਮੈਂ ਇਹੀ ਆਸ ਕਰੂੰਗਾ ਲੋਕਾਂ ਤੋਂ ਕਿ ਜਿਹੜੀ ਸਥਿਤੀ ਦੇ ਵਿੱਚ ਹੁਣ ਕੋਈ ਭਰਮ, ਕੋਈ ਭੁਲੇਖਾ, ਕੋਈ ਡਾਊਟ ਰਹਿ ਨਹੀਂ ਗਿਆ, ਉਹ ਸਥਿਤੀ ਦੇ ਵਿੱਚ ਨੇ ਆਪਾਂ ਆਈਏ ਘਰਾਂ ਚੋਂ, ਆਪਾਂ ਤੁਰ ਗਏ ਤਾਂ ਫਿਰ ਸਰਕਾਰ ਦੀ ਕੋਈ ਤਾਕਤ ਨਹੀਂ। ਜਦੋਂ ਲੋਕ ਤੁਰ ਪੈਣ, ਸਰਕਾਰ ਨੂੰ ਝੁਕਾ ਲੈਂਦੇ ਨੇ, ਸਰਕਾਰ ਤੋਂ ਮੰਗ ਮਨਾ ਲੈਂਦੇ ਨੇ। ਇਸ ਕਰਕੇ ਨਵੇਂ ਯੁੱਗ ਦੇ ਵਿੱਚ ਨਵਾਂ ਇੱਕ ਇਤਿਹਾਸ ਲਿਖਿਆ ਜਾਊਗਾ ਕਿ ਜਿਹੜਾ ਕਿਸਾਨ ਦੇਸ਼ ਲਈ ਅਨਾਜ ਪੈਦਾ ਕਰਦਾ ਹੈ, ਉਹਦੇ ਮੁੱਲ ਲੈਣ ਲਈ, ਕਾਨੂੰਨ ਬਣਾਉਣ ਲਈ ਮਰਨਾ ਪੈਂਦਾ ਹੈ। ਤਾਂ ਇਸ ਸਥਿਤੀ ਦੇ ਵਿੱਚ ਡੱਲੇਵਾਲ ਸਾਹਿਬ, ਮੈਂ ਆਸ ਕਰੂੰਗਾ ਪੂਰੇ ਲੋਕਾਂ ਤੋਂ ਕਿ ਤੁਸੀਂ ਟਾਈਮ ਕੱਢ ਕੇ ਰਾਤ ਨੂੰ ਸਵੇਰ ਲਾਜ਼ਮੀ ਖਨੌਰੀ ਪਹੁੰਚੋ। ਖਨੌਰੀ ਪਹੁੰਚ ਕੇ ਕੋਈ ਆਪਾਂ ਸਾਰੇ ਇਕੱਠੇ, ਇਕੱਲੇ ਕੋਈ ਆਗੂ ਨਹੀਂ, ਆਪਾਂ ਪੰਡਾਲ ਦੇ ਵਿੱਚ ਆਪਣਾ ਪਰਿਵਾਰ ਬੈਠ ਕੇ, ਜਿਵੇਂ ਅਸੀਂ ਹੁਣ ਸਾਰੇ ਵਿਚਾਰ ਕਰ ਰਹੇ ਹਾਂ, ਜਿਵੇਂ ਆਪਾਂ ਰਾਤ ਬੈਠ ਕੇ ਜਾਪ ਕਰਕੇ ਟਾਈਮ ਟਪਾਇਆ, ਇਹ ਘੜੀ ਹੁਣ ਵੀ ਆ ਸਕਦੀ ਹੈ। ਤਾਂ ਆਪਾਂ ਇਕੱਠੇ ਬੈਠੀਏ, ਇਕੱਠਾ ਪਰਿਵਾਰ ਬੈਠੇ, ਹਜ਼ਾਰਾਂ ਦੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਬੈਠੀਏ, ਉਹਦਾ ਰਿਜ਼ਲਟ ਵਧੀਆ ਹੋਊਗਾ। ਜੇ ਘਰਾਂ 'ਚ ਰਹੇ, ਉਹਦਾ ਰਿਜ਼ਲਟ ਚੰਗਾ ਨਹੀਂ ਹੋਣਾ। ਤਾਂ ਇਹ ਸਰਕਾਰਾਂ ਨੇ ਫਿਰ ਇਹੀ ਕਹਿਣਾ ਹੁੰਦਾ ਬਈ ਇਸ ਮੰਗ ਦੇ ਨਾਲ ਇੰਨੇ ਕੁ ਲੋਕ ਹੀ ਹੈ, ਪਰ ਉਹ ਆਪਾਂ ਦਿਖਾ ਚੁੱਕੇ ਹਾਂ 4 ਜਨਵਰੀ ਨੂੰ।